ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ਪੰਜਾਬ ਦੇ ਵਿੱਚ ਆਈਆਂ ਵੱਖ-ਵੱਖ ਪੋਸਟਾਂ ਦੀ ਅਪਡੇਟ ਲੈ ਕੇ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ਪੰਜਾਬ ਦੇ ਵਿੱਚ ਆਈਆਂ ਵੱਖ-ਵੱਖ ਭਰਤੀਆਂ ਦੀ ਅਪਡੇਟ ਲੈ ਕੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਪੋਸਟਾਂ ਨੇ ਆਊਟ ਹੋ ਚੁੱਕੀਆਂ ਨੇ, ਜਿਸ ਦੇ ਵਿੱਚ ਤੁਹਾਨੂੰ ਅਧਿਆਪਕ ਭਰਤੀ ਵੀ ਦੇਖਣ ਨੂੰ ਮਿਲੇਗੀ ਮੋਹਾਲੀ, ਜਲੰਧਰ, ਬਰਨਾਲਾ ਦੇ ਵਿੱਚ, ਜਿਸ ਦੇ ਵਿੱਚ ਤੁਹਾਨੂੰ TGT, pgt, ETT, NTT ਦੀਆਂ ਪੋਸਟਾਂ ਜਿਹੜੀਆਂ ਨੇ ਦੇਖਣ ਨੂੰ ਮਿਲਣਗੀਆਂ। ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰ ਲਈਏ ਸਟੈਨੋਟਾਈਪਿਸਟ ਦੀ ਤੇ ਪ੍ਰਿੰਸੀਪਲ ਪ੍ਰੋਫੈਸਰ ਦੀ ਭਰਤੀ ਤੇ ਸਫਾਈ ਸੇਵਕ ਦੀ ਭਰਤੀ, ਇਹ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਆਊਟ ਹੋ ਚੁੱਕੀ ਹੈ। ਇਹਨਾਂ ਸਾਰੀਆਂ ਭਰਤੀਆਂ ਦਾ ਪੇ ਸਕੇਲ ਅਲੱਗ-ਅਲੱਗ ਰਹੇਗਾ ਜੀ। ਇਸ ਤੋਂ ਬਿਨਾਂ ਮੈਂ ਇੱਕ ਗੱਲ ਪਹਿਲਾਂ ਹੀ ਕਲੀਅਰ ਕਰ ਦੇਵਾਂ ਕਿ ਇਹਨਾਂ ਵਿੱਚੋਂ ਕੁਝ ਪੋਸਟਾਂ ਜਿਹੜੀਆਂ ਨੇ ਕੰਟਰੈਕਚੁਅਲ ਬੇਸਿਸ ਤੇ ਨੇ ਤੇ ਕੁਝ ਪੋਸਟਾਂ ਜਿਹੜੀਆਂ ਨੇ ਪਰਮਾਨੈਂਟ ਨੇ, ਠੀਕ ਹੈ। ਤਾਂ ਅਲੱਗ-ਅਲੱਗ ਟਾਈਪ ਦਾ ਇਹਨਾਂ ਦਾ ਪ੍ਰੋਸੈਸ ਰਹੇਗਾ। ਇੱਕ ਇੱਕ ਕਰਕੇ ਆਪਾਂ ਸਾਰੇ ਪੁਆਇੰਟਸ ਨੂੰ ਜਿਹੜਾ ਡਿਸਕਸ ਕਰਨ ਜਾ ਰਹੇ ਹਾਂ, ਤਾਂ ਸਟੈਪ ਬਾय ਸਟੈਪ ਸਾਰੇ ਪੁਆਇੰਟਸ ਨੂੰ ਜਿਹੜਾ ਧਿਆਨ ਦੇ ਨਾਲ ਸਮਝਣਾ। ਇਸ ਤੋਂ ਬਾਅਦ ਅੱਗੇ ਵੀਡੀਓ ਦੇ ਵਿੱਚ ਵਧਣ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ। ਪੰਜਾਬ ਦੇ ਵਿੱਚ ਆਉਣ ਵਾਲੀਆਂ ਹਰ ਪ੍ਰਕਾਰ ਦੀਆਂ ਭਰਤੀਆਂ ਦੀ ਅਪਡੇਟ ਲੈਣ ਦੇ ਲਈ ਤੁਸੀਂ ਇਸ ਚੈਨਲ ਨਾਲ ਜ਼ਰੂਰ ਜੁੜੋ। ਹਰ ਪ੍ਰਕਾਰ ਦੀ ਅਪਡੇਟ ਜਿਹੜੀ ਹੈ ਤੁਹਾਨੂੰ ਟਾਈਮ ਟੂ ਟਾਈਮ ਇਸ ਚੈਨਲ ਤੇ ਮਿਲਦੀ ਰਹੇਗੀ, ਬਿਲਕੁਲ ਫ੍ਰੀ ਆਫ ਕੋਸਟ। ਤਾਂ ਆਓ ਵਧਦੇ ਹਾਂ ਜੀ ਆਪਾਂ ਆਪਣੀ ਵੀਡੀਓ ਵੱਲ। ਤਾਂ ਅੱਗੇ ਅੱਗੇ ਕਰਕੇ ਆਪਾਂ ਸਾਰੀ ਹੀ ਪੋਸਟਾਂ ਨੂੰ ਡਿਸਕਸ ਕਰਾਂਗੇ। ਇਹ ਤੁਹਾਨੂੰ ਲੁਧਿਆਣਾ ਦੇ ਵਿੱਚ ਪੋਸਟਾਂ ਦੇਖਣ ਨੂੰ ਮਿਲਣਗੀਆਂ, ਜਿਸ ਦੇ ਵਿੱਚ ਤੁਹਾਨੂੰ ਪੋਸਟਾਂ ਦੇਖਣ ਨੂੰ ਮਿਲਣਗੀਆਂ ਜੀ ਅਸਿਸਟੈਂਟ ਪ੍ਰੋਫੈਸਰ ਦੀ, ਠੀਕ ਹੈ। ਤੇ ਕੁਆਲੀਫਿਕੇਸ਼ਨ ਕੀ ਹੈ? ਇਹ ਰੈਗੂਲਰ ਬੇਸਿਸ ਤੇ ਹੈ, ਤੁਸੀਂ ਵੀ ਦੇਖ ਸਕਦੇ ਹੋ, ਇਹ ਪਰਮਾਨੈਂਟ ਪੋਸਟ ਹੈ ਜੀ, ਰੈਗੂਲਰ ਬੇਸਿਸ ਤੇ ਹੈ, ਠੀਕ ਹੈ। ਤੇ ਕੁਆਲੀਫਿਕੇਸ਼ਨ ਹੋ ਗਈ, ਕਿਸ ਤਰੀਕੇ ਨਾਲ ਆਨਲਾਈਨ ਅਪਲਾਈ ਕਰਨਾ ਹੈ, ਇਹ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਜਿਹੜਾ ਚੈੱਕ ਕਰ ਸਕਦੇ ਹੋ, ਠੀਕ ਹੈ। ਉੱਥੇ ਜਾ ਕੇ ਤੁਸੀਂ ਆਪਦਾ ਜਿਹੜਾ ਆਨਲਾਈਨ ਅਪਲਾਈ ਆ ਉਹ ਵੀ ਕਰ ਸਕਦੇ ਹੋ। ਇਹ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸ ਦੇ ਵਿੱਚ ਜੋ ਵੀ ਐਡਵਰਟਾਈਜ਼ਮੈਂਟ ਦੇ ਰਿਲੇਟਡ ਗਾਈਡਲਾਈਨਸ ਨੇ, ਤਾਂ ਇਸ ਦੀ ਗਾਈਡਲਾਈਨਸ ਦੇ ਵਿੱਚ ਇਹ ਚੀਜ਼ ਮੈਂਸ਼ਨ ਕੀਤੀ ਗਈ ਹੈ ਵੀ ਜੋ ਵੀ ਤੁਹਾਡੀ ਕੈਟਾਗਰੀ ਆ ਉਹਦੇ ਅਕੋਰਡਿੰਗ ਹੀ ਜਿਹੜੇ ਇਸ ਦੇ ਰੂਲਸ ਐਂਡ ਰੈਗੂਲੇਸ਼ਨਸ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਤਾਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਜੇਕਰ ਤੁਸੀਂ ਇਸ ਪੋਸਟ ਦੇ ਲਈ ਇੰਟਰਸਟਿਡ ਹੋ ਤਾਂ ਜ਼ਰੂਰ ਅਪਲਾਈ ਕਰਿਓ, ਆਨਲਾਈਨ ਅਪਲਾਈ ਹੋਏਗਾ। ਇਸ ਤੋਂ ਬਿਨਾਂ ਆਪਾਂ ਗੱਲ ਕਰ ਰਹੇ ਡਿਸਟ੍ਰਿਕਟ ਹੁਸ਼ਿਆਰਪੁਰ ਦੀ। ਇੱਥੇ ਤੁਸੀਂ ਦੇਖ ਸਕਦੇ ਹੋ ਪ੍ਰਿੰਸੀਪਲ ਦੀ ਪੋਸਟ ਦੇ ਲਈ ਜਿਹੜੀ ਭਰਤੀ ਆਊਟ ਹੋਈ ਹੈ ਤੇ ਇਹ ਵੀ ਰੈਗੂਲਰ ਬੇਸਿਸ ਤੇ ਹੈ, ਠੀਕ ਹੈ। Eligible candidates in accordance with the qualification conditions laid down by the UGC, UGC ਦੇ ਅਕੋਰਡਿੰਗ, ਸਟੇਟ ਗਵਰਨਮੈਂਟ ਦੇ ਅਕੋਰਡਿੰਗ ਜੋ ਵੀ ਇਸ ਦਾ ਕੁਆਲੀਫਿਕੇਸ਼ਨਸ ਦੇ ਰਿਲੇਟਡ ਕੰਡੀਸ਼ਨਸ ਨੇ ਉਹ ਸਾਰੀਆਂ ਜਿਹੜੀਆਂ ਨੇ ਇੱਥੇ ਐਪਲੀਕੇਬਲ ਹੋਣਗੀਆਂ, ਠੀਕ ਹੈ। ਤੇ ਇਹ ਜਿਹੜਾ ਤੁਸੀਂ ਇਸ ਦੇ ਲਈ ਅਪਲਾਈ ਕਰ ਸਕਦੇ ਹੋ ਤੇ ਇਹ ਜਿਹੜਾ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਹੈ ਉੱਥੇ ਜਾ ਕੇ ਜ਼ਰੂਰ ਚੈੱਕ ਕਰੋ, ਠੀਕ ਹੈ। ਜਿਸ ਦਿਨ ਦੀ ਇਹ ਐਡਵਰਟਾਈਜ਼ਮੈਂਟ ਆਈ ਹੈ ਉਸ ਤੋਂ 30 ਦਿਨ ਦੇ ਪਹਿਲੇ ਵਿੱਚ ਵਿੱਚ ਜਿਹੜਾ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ, ਠੀਕ ਹੈ। ਤਾਂ ਇਸ ਦੀ ਡਿਟੇਲ ਇਨਫੋਰਮੇਸ਼ਨ ਤੁਹਾਨੂੰ ਮੈਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਸ਼ੇਅਰ ਕਰ ਦਾਂਗੀ। ਇਹ ਆਪਾਂ ਨੂੰ ਹੈਗਾ ਜੀ ਸੰਗਰੂਰ ਦੇ ਵਿੱਚ, ਡਿਸਟ੍ਰਿਕਟ ਸੈਸ਼ਨ ਜੱਜ ਸੰਗਰੂਰ ਦੇ ਵਿੱਚ ਇਹ ਜਿਹੜੀ ਪੋਸਟ ਆਊਟ ਹੋਈ ਹੈ। ਤੇ ਇੱਥੇ ਤੁਸੀਂ ਦੇਖ ਸਕਦੇ ਹੋ, applications are invited up to 1 April 2025, ਯਾਨੀ ਕਿ 1 ਅਪ੍ਰੈਲ ਤੋਂ ਸ਼ੁਰੂ ਹੋ ਜਾਊਗਾ ਜੀ, for filling up 19 post। 19 ਪੋਸਟਾਂ ਜਿਹੜੀਆਂ ਨੇ ਆਊਟ ਹੋਈਆਂ ਨੇ ਸਟੈਨੋਗ੍ਰਾਫਰ ਦੀਆਂ, ਠੀਕ ਹੈ। ਗ੍ਰੇਡ 3 ਦੀ ਇਹ ਪੋਸਟ ਹੈ।
ਤੇ ਇਸ ਤੋਂ ਬਿਨਾਂ ਇਹਨਾਂ ਦਾ ਆਫੀਸ਼ੀਅਲ ਵੈਬਸਾਈਟ ਹੈ, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਬਾਕੀ ਸਾਰੀਆਂ ਡਿਟੇਲਸ, ਠੀਕ ਹੈ। ਕਿਸ ਤਰੀਕੇ ਨਾਲ ਪੇ ਸਕੇਲ ਰਹੇਗਾ, ਟਰਮ ਐਂਡ ਕੰਡੀਸ਼ਨ ਕੀ ਨੇ, ਇਹ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਜਿਹੜਾ ਹੈ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰਦੇ ਹਾਂ ਜੀ ਜਲੰਧਰ ਦੀ। ਜਲੰਧਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵਾਕ ਇਨ ਇੰਟਰਵਿਊ ਭਰਤੀ ਹੈ, ਠੀਕ ਹੈ। ਤੇ ਇੱਥੇ ਤੁਸੀਂ ਦੇਖ ਸਕਦੇ ਹੋ 3 ਅਪ੍ਰੈਲ 2025 ਨੂੰ 9:30 ਵਜੇ ਇਹਨਾਂ ਦੀ ਜਿਹੜੀ ਹੈ ਸੀਨੀਅਰ ਰਿਸਰਚ ਫੈਲੋ ਦੀ ਇਹ ਭਰਤੀ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਹ ਸਾਰੇ ਡਿਟੇਲ ਦੇ ਵਿੱਚ ਵੀ ਤੁਸੀਂ ਰੀਡ ਕਰ ਲੈਣਾ। ਤੇ ਇਸ ਤੋਂ ਬਿਨਾਂ ਇਹਨਾਂ ਦਾ ਵੀ ਆਫੀਸ਼ੀਅਲ ਵੈਬਸਾਈਟ ਦਾ ਲਿੰਕ ਹੈ, ਉਹ ਨਾਲ ਮੈਂਸ਼ਨ ਕੀਤਾ ਗਿਆ ਹੈ। ਜਿਹੜੇ ਵੀ ਕੈਂਡੀਡੇਟਸ ਇੰਟਰਸਟਿਡ ਨੇ, ਉਹ ਇੰਟਰਵਿਊ ਵਾਲੇ ਦਿਨ ਆਪਣੇ ਸਾਰੇ ਡਾਕੂਮੈਂਟਸ ਨਾਲ ਲੈ ਕੇ ਜਾਣ, ਓਰੀਜਨਲ ਵੀ ਤੇ ਫੋਟੋ ਕਾਪੀ ਵੀ, ਸੈਲਫ ਅਟੈਸਟਡ ਤੁਹਾਡੇ ਹੋਣੇ ਚਾਹੀਦੇ ਨੇ। ਪਲੱਸ ਤੁਸੀਂ ਇੱਕ ਆਪਣੀ ਪਾਸਪੋਰਟ ਸਾਈਜ਼ ਜਿਹੜੀ ਹੈ ਫੋਟੋ ਨਾਲ ਲੈ ਕੇ ਜਾਣੀ ਹੈ। ਪਲੱਸ ਐਪਲੀਕੇਸ਼ਨ ਫਾਰਮ ਜਿਹੜਾ ਹੈ ਫਿਲਅਪ ਕਰਨਾ ਹੈ, ਜ਼ਰੂਰੀ ਹੈ, ਲਾਜ਼ਮੀ ਹੈ। ਐਪਲੀਕੇਸ਼ਨ ਫਾਰਮ ਕਿਵੇਂ ਮਿਲੂਗਾ? ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਤੁਸੀਂ ਜਿਹੜਾ ਹੈ ਡਾਊਨਲੋਡ ਕਰਕੇ, ਪ੍ਰਿੰਟ ਕੱਢ ਕੇ ਜਿਹੜਾ ਹੈ ਭਰ ਸਕਦੇ ਹੋ। ਬਾਕੀ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਇਹਨਾਂ ਨੂੰ ਈਮੇਲ ਕਰਕੇ ਵੀ ਜਿਹੜੀ ਆਪਦੀ ਕੁਐਰੀ ਹੈ ਉਹ ਕਲੀਅਰ ਕਰ ਸਕਦੇ ਹੋ। ਉਸ ਤੋਂ ਬਾਅਦ ਵਧਦੇ ਹਾਂ ਜੀ ਆਪਾਂ ਕੰਟਰੈਕਚੁਅਲ ਬੇਸ ਤੇ ਮੋਹਾਲੀ ਦੀ ਭਰਤੀ ਦੀ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਟਾਈਪ ਦੀਆਂ ਪੋਸਟਾਂ ਨੇ, tgt ਦੀਆਂ ਨੇ, ਆਲ ਸਬਜੈਕਟ pgt ਹੋ ਗਏ, ਠੀਕ ਹੈ, ਤੇ ਪੀਆਰਟੀ। ਇਹਨਾਂ ਦੀ ਜਿਹੜੀ ਐਜੂਕੇਸ਼ਨ ਕੁਆਲੀਫਿਕੇਸ਼ਨ ਹੈ, ਐਜ਼ ਪਰ KVS ਦੇ ਰੂਲ ਐਂਡ ਰੈਗੂਲੇਸ਼ਨ ਦੇ ਅਕੋਰਡਿੰਗ ਰਹੇਗੀ। ਤੇ ਇਸ ਦਾ ਜਿਹੜਾ ਇੰਟਰਵਿਊ ਹੈ ਉਹ ਹੋਣ ਜਾ ਰਿਹਾ ਹੈ ਜੀ 29 ਮਾਰਚ ਨੂੰ, ਸੌਰੀ, 29 ਮਾਰਚ ਨੂੰ ਨਹੀਂ, 20 ਮਾਰਚ ਨੂੰ, ਠੀਕ ਹੈ। 20 ਮਾਰਚ ਨੂੰ ਇਸ ਦਾ ਇੰਟਰਵਿਊ ਹੋਣ ਜਾ ਰਿਹਾ ਹੈ tgt ਦਾ, ਤੇ 20 ਮਾਰਚ ਨੂੰ ਹੀ pgt the and 20 March ਨੂੰ ਹੀ ਪੀਆਰਟੀ ਦਾ ਹੈ। ਪੀਆਰਟੀ ਦੇ ਵਿੱਚ ਤੁਹਾਨੂੰ ਪਤਾ ਹੈ ਕਿ ETT ਤੁਹਾਡੇ ਕੋਲ ਜਿਹੜੀ ਆ ਉਹ ਕੀਤੀ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਆਪਾਂ ਜਲੰਧਰ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਵੀ ਤੁਸੀਂ ਸੈਲਰੀ ਪੇ ਸਕੇਲ ਦੇਖ ਸਕਦੇ ਹੋ, 27,500 ਰਹੇਗਾ ਜੀ। ਕੰਟਰੈਕਚੁਅਲ ਬੇਸ ਤੇ ਇਹ ਭਰਤੀ ਹੈ, pgt ਦੀ ਇਹ ਭਰਤੀ ਰਹਿਣ ਵਾਲੀ ਹੈ। ਕੁਆਲੀਫਿਕੇਸ਼ਨ ਵੀ ਮੈਂਸ਼ਨ ਹੈ। tgt ਦੇਖ ਸਕਦੇ ਹੋ ਤੁਸੀਂ, tgt ਦੀ ਜਿਹੜੀ ਪੇ ਸਕੇਲ ਹੈ 26,250 ਰਹਿਣ ਵਾਲੀ ਹੈ। ਇਸ ਤੋਂ ਬਿਨਾਂ ਮਿਊਜ਼ਿਕ ਜਾਂ ਡਾਂਸ ਟੀਚਰ ਲਈ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਵੂਮੈਨ ਸਫਾਈ ਕਰਮਚਾਰੀ ਦੀ ਇੱਕ ਪੋਸਟ ਖਾਲੀ ਹੈ, ਜਿਸ ਦੇ ਵਿੱਚ ਇਹਨਾਂ ਨੇ 10,000 ਦੇ ਅਕੋਰਡਿੰਗ ਸੈਲਰੀ ਦੀ ਗੱਲ ਕੀਤੀ ਹੈ ਤੇ ਇੱਕ ਪੋਸਟ ਖਾਲੀ ਹੈ। ਇਹਨਾਂ ਦਾ ਇੱਕ ਐਪਲੀਕੇਸ਼ਨ ਪਰਫੋਰਮਾ ਤੁਹਾਨੂੰ ਫਿਲਅਪ ਕਰਕੇ ਜਿਹੜਾ ਹੈ ਉਹ ਲੈ ਜਾਣਾ ਹੈ। ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਤੁਹਾਨੂੰ ਬਾਕੀ ਸਾਰੀਆਂ ਡਿਟੇਲਸ ਜਿਹੜੀਆਂ ਨੇ ਉਹ ਮਿਲ ਜਾਣਗੀਆਂ, ਠੀਕ ਹੈ। ਤਾਂ ਇਹ ਕੁਝ ਪੋਸਟਾਂ ਸੀਗੀਆਂ। ਇਸ ਤੋਂ ਬਿਨਾਂ ਜੇ ਆਪਾਂ ਬਰਨਾਲਾ ਦੀ ਗੱਲ ਕਰੀਏ ਤਾਂ ਇਹ ਬਰਨਾਲਾ ਦੇ 2025-26 ਦੇ ਸੈਸ਼ਨ ਦੇ ਲਈ ਕੰਟਰੈਕਚੁਅਲ ਬੇਸਿਸ ਤੇ ਭਰਤੀ ਆਊਟ ਹੋਈ ਹੈ, ਠੀਕ ਹੈ। ਗੂਗਲ ਫਾਰਮ ਤੁਹਾਨੂੰ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਮਿਲ ਜਾਏਗਾ। ਇਸ ਦੇ ਵਿੱਚ ਵੀ ਦੇਖੋ ਕਾਫੀ ਤਰ੍ਹਾਂ ਦੀਆਂ ਪੋਸਟਾਂ ਨੇ, ਠੀਕ ਹੈ। ਕੋਈ ਵੀ ਦਿੱਕਤ ਆਉਂਦੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਤਾਂ ਇਸ ਦਾ ਜਿਹੜਾ ਇੰਟਰਵਿਊ ਹੈ 21 ਮਾਰਚ ਨੂੰ ਹੋਣ ਜਾ ਰਿਹਾ ਹੈ, pgt ਦਾ 22 ਮਾਰਚ ਨੂੰ ਹੋਣ ਜਾ ਰਿਹਾ ਹੈ, ਠੀਕ ਹੈ। ਬਾਕੀ ਐਲੀਜੀਬਿਲਟੀ ਕੀ ਹੈ, ਕਿਸ ਤਰੀਕੇ ਨਾਲ ਪੇ ਸਕੇਲ ਰਹੇਗਾ, ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਚੈੱਕ ਕਰ ਸਕਦੇ ਹੋ, ਠੀਕ ਹੈ। 18 ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜਾ ਤੁਸੀਂ ਇਸਦਾ ਐਪਲੀਕੇਸ਼ਨ ਪਰਫੋਰਮਾ ਹੈ ਉਹ ਫਿਲ ਕਰ ਲੈਣਾ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਅੱਗੇ ਵਧਦੇ ਹਾਂ ਜੀ। ਅੱਗੇ ਆਪਣੇ ਕੋਲ ਜੇ ਇਸਦਾ ਪਰਫੋਰਮਾ ਦੀ ਗੱਲ ਕਰੀਏ, ਕਿਹੜਾ ਪਰਫੋਰਮਾ ਫਿਲਅਪ ਕਰਨਾ ਹੈ, ਤਾਂ ਇਹ ਪਰਫੋਰਮਾ ਰਹੇਗਾ ਜੀ 2025-26 ਬਰਨਾਲਾ ਦੇ ਸੈਸ਼ਨ ਲਈ, ਠੀਕ ਹੈ। ਆਪਣਾ ਸਾਰਾ ਡਿਟੇਲਸ ਫਿਲਅਪ ਕਰਕੇ, ਪਾਸਪੋਰਟ ਸਾਈਜ਼, ਐਡਰੈਸ, ਆਪਣੀ ਐਜੂਕੇਸ਼ਨ ਕੁਆਲੀਫਿਕੇਸ਼ਨ ਫਿਲ ਕਰਕੇ, ਠੀਕ ਹੈ, ਪਰਸੈਂਟੇਜ ਕੀ ਹੈ, ਕੋਈ ਹੋਰ ਐਕਸਪੀਰੀਅੰਸ ਹੈ ਉਹ ਫਿਲ ਕਰ ਸਕਦੇ ਹੋ, ਉਹਦੇ ਸਿਗਨੇਚਰ, ਠੀਕ ਹੈ। ਇਹ ਸਾਰੀਆਂ ਡਿਟੇਲਸ ਜਿਹੜੀਆਂ ਨੇ ਫਿਲ ਕਰਕੇ ਤੁਸੀਂ ਇਹ ਜਿਹੜਾ ਜ਼ਰੂਰ ਇੰਟਰਵਿਊ ਟਾਈਮ ਲੈ ਕੇ ਜਾਣਾ ਹੈ। ਤੇ ਇਸ ਤੋਂ ਬਿਨਾਂ ਪੇ ਸਕੇਲ ਦੀ ਜੇ ਆਪਾਂ ਗੱਲ ਕਰੀਏ ਤਾਂ ਇਸ ਦੇ ਵਿੱਚ ਦੇਖੋ, PGT ਦੀ ਪੋਸਟ ਹੈ ਤੇ ਸੈਲਰੀ ਤੁਸੀਂ ਦੇਖ ਸਕਦੇ ਹੋ 27,500 ਰਹਿਣ ਵਾਲੀ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ ਤੁਸੀਂ ਦੇਖ ਸਕਦੇ ਹੋ ਕੀ ਰਹੇਗੀ। ਤੇ ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰੀਏ ਪੋਸਟ ਗ੍ਰੈਜੂਏਟ ਟੀਚਰ ਦੀ, ਇਹ ਵੀ ਤੁਸੀਂ ਰੀਡ ਕਰ ਸਕਦੇ ਹੋ। TGT ਦੀ ਦੇਖ ਸਕਦੇ ਹੋ, ਵੋਕੇਸ਼ਨਲ ਐਜੂਕੇਟਰ ਦੀ, PRT primary ਦੀ, ਠੀਕ ਹੈ, 21,250 ਤਨਖਾਹ ਜਿਹੜੀ ਹੈ ਇੱਥੇ ਰਹਿਣ ਵਾਲੀ ਹੈ। ਪਲੱਸ 2 ਤੁਹਾਡੇ ਕੋਲ ਹੋਣੀ ਚਾਹੀਦੀ ਹੈ ਵਿਦ 50% ਮਾਰਕਸ, ਠੀਕ ਹੈ। ETT ਤੁਹਾਡੇ ਕੋਲ ਕੀਤੀ ਹੋਣੀ ਚਾਹੀਦੀ ਹੈ, ਪਲੱਸ ਤੁਹਾਡੇ ਕੋਲ ਜਿਹੜਾ ctet ਹੈ, ਉਹ ਕੁਆਲੀਫਿਕੇਸ਼ਨ ਜਿਹੜੀ ਹੈ ਥੋੜ੍ਹੀ ਕੁਆਲੀਫਾਈ ਤੁਹਾਡਾ ctet ਜਿਹੜਾ ਹੋਣਾ ਚਾਹੀਦਾ ਹੈ, ਠੀਕ ਹੈ। 110% ਇਹਨਾਂ ਨੇ ਮੈਂਡੇਟਰੀ ਕੀਤਾ ਹੈ ਕਿ ctet ਜਿਹੜਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਬਾਕੀ ਦੀਆਂ ਪੋਸਟਾਂ ਦੀ ਕੁਆਲੀਫਿਕੇਸ਼ਨ ਜਿਹੜੀ ਹੈ ਤੁਸੀਂ ਆਪ ਵੀ ਰੀਡ ਕਰ ਸਕਦੇ ਹੋ। ਪੇ ਸਕੇਲ ਇਹਨਾਂ ਨੇ ਨਾਲ ਮੈਂਸ਼ਨ ਕੀਤਾ ਹੈ। ਤਾਂ ਇਹ ਪਰਫੋਰਮਾ ਜਿਹੜਾ ਫਿਲ ਕਰਕੇ ਤੁਸੀਂ ਇੰਟਰਵਿਊ ਟਾਈਮ ਜਿਹੜਾ ਨਾਲ ਲੈ ਕੇ ਜਾ ਸਕਦੇ ਹੋ। ਤਾਂ ਇਹ ਹੈਗੀ ਸੀਗੀਆਂ ਪੰਜਾਬ ਦੇ ਵਿੱਚ ਆਈਆਂ ਹੋਈਆਂ ਕੁਝ ਭਰਤੀਆਂ ਦੀ, ਠੀਕ ਹੈ। ਇਹਨਾਂ ਭਰਤੀਆਂ ਦੇ ਰਿਲੇਟਡ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਪੁੱਛ ਸਕਦੇ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਕਈ ਵਾਰੀ ਕੀ ਹੁੰਦਾ, ਵੀਡੀਓ ਤੁਹਾਡੇ ਕੋਲ ਲੇਟ ਪਹੁੰਚਦੀ ਹੈ ਤੇ ਉਦੋਂ ਨੂੰ ਜਿਹੜਾ ਲਾਸਟ ਡੇਟ ਚਲੀ ਜਾਂਦੀ ਹੈ, ਠੀਕ ਹੈ। ਤਾਂ ਇਸ ਕਰਕੇ ਇਹ ਨਾ ਹੋਵੇ ਲਾਸਟ ਡੇਟ ਪਹਿਲਾਂ ਚਲੀ ਜਾਏ, ਵੀਡੀਓ ਤੁਹਾਡੇ ਤੱਕ ਬਾਅਦ ਦੇ ਵਿੱਚ ਪਹੁੰਚੇ। ਤਾਂ ਇਸ ਕਰਕੇ ਚੈਨਲ ਨੂੰ ਜਰੂਰ ਹੁਣੇ ਹੀ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ। ਪੂਰਾ PDF ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਜੇਗਾ, ਉੱਥੇ ਜਾ ਕੇ ਤੁਸੀਂ ਡਾਊਨਲੋਡ ਕਰਕੇ ਜਿਹੜਾ ਹੈ ਇਸ ਨੂੰ ਰੀਡ ਕਰ ਸਕਦੇ ਹੋ। ਕੋਈ ਵੀ ਡਾਊਟ ਹੋਵੇ, ਪੁੱਛ ਲੈਣਾ ਜੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank.